ਤੇ ਮੇਰੇ ਮਗਰ ਦੇਖੋ ਇਹ ਕੈਫੇ ਆ, ਲੱਗਦਾ ਨਾ ਜਿਵੇਂ ਘਰ ਆ। ਕੈਨੇਡੀਅਨ ਗਵਰਨਮੈਂਟ ਨੇ ਹੁਣ ਜਿਹੜੀ ਇਹ ਜਗ੍ਹਾ ਜਿਹੜੀ ਆ ਇੱਥੇ ਯਾਦਗਾਰ ਬਣਾ ਦਿੱਤੀ ਆ। ਵਿਕਟੋਰੀਆ ਦੇ ਵਿੱਚ ਫਿਸ਼ਰਮੈਨ ਵਾਰਫ ਤੇ ਖੜੇ ਆ। ਯਾਰ ਇਹ ਨਾ ਜਿਹੜਾ ਵਾਰਫ ਆ, ਦੇਖੋ ਹੈ ਤੇ ਲਾਗੇ ਬੋਟਾਂ ਵਾ, ਪਰ ਇੱਥੇ ਨਾ ਫਲੋਟਿੰਗ ਹਾਊਸ ਆ। ਆ ਬਿਲਡਿੰਗ ਇੰਨੀ ਸ਼ਾਨਦਾਰ ਆ, ਇੰਨੀ ਇਮਾਰਤ, ਬਹੁਤ ਵੱਡੀ ਬਿਲਡਿੰਗ ਆ। ਦੇਖੋ ਤੁਹਾਨੂੰ ਮੈਂ ਦਿਖਾਉਣਾ, ਦੇਖੋ ਕਿੰਨੀ ਭੀੜੀ ਗਲੀ ਆ। ਕਿਸੇ ਟਾਈਮ ਤੇ ਇਹ ਜਵਾਰੀਆਂ ਦਾ ਅੱਡਾ ਹੁੰਦਾ। ਬੈਂਫ ਤੋਂ ਵੈਨਕੂਵਰ ਜਾਂਦਿਆਂ ਆਇਆ ਰਸਤੇ 'ਚ ਅਸੀਂ ਕੱਲ ਜਿਹੜਾ ਅਸੀਂ ਕੈਮਲੂਸ ਰਾਤ ਰੁਕੇ ਸੀ ਤੇ ਹੁਣ ਸਾਡਾ ਸਟਾਪ ਆਇਆ ਜਿਹੜਾ ਅਗਲੇ ਦਿਨ ਦਾ ਹੈਗਾ ਇਹ ਹੋਪ ਸ਼ਹਿਰ। ਤੇ ਇਹ ਸ਼ਹਿਰ ਦੀ ਨਾ ਖਾਸੀਅਤ ਮੈਂ ਦੇਖੀ, ਦੇਖੋ ਸਾਰੇ ਪਾਸੇ ਪਹਾੜ ਆ ਤੇ ਪਹਾੜਾਂ 'ਚ ਨਾ ਦੇਖੋ ਬੱਦਲ ਜਿਹੜੇ ਆ ਬਿਲਕੁਲ ਨਾਲ ਲੱਗੇ ਆ ਗਏ ਪਏ ਆ ਤੇ ਐ ਬਿਲਕੁਲ ਪਹਾੜਾਂ ਦੇ ਵਿੱਚੇ ਵਿੱਚ ਸ਼ਹਿਰ ਆ ਸਾਰੇ ਪਾਸੇ। ਉੱਧਰ ਵੀ ਦੇਖੋ, ਦੂਜੀ ਸਾਈਡ ਵੀ ਦੇਖੋ, ਬਹੁਤ ਸੋਹਣਾ ਸ਼ਹਿਰ ਆ ਵਿੱਚੇ ਵਿੱਚ। ਇੱਕ ਗੱਲ ਹੋਰ ਵੇਖੀ, ਪੰਜਾਬੀ ਇੱਥੇ ਬਹੁਤ ਘੱਟ ਆ, ਜ਼ਿਆਦਾਤਰ ਗੋਰੇ ਹੀ ਆ। ਤੇ ਹੁਣ ਅਗਲਾ ਸਾਡਾ ਸਟਾਪ ਹੈਗਾ ਵਾ ਜਿਹੜੇ ਮਾਨ ਮਾਨ ਫਾਰਮ ਹੈ, ਪੰਜਾਬੀਆਂ ਦੇ ਫਾਰਮ ਆ, ਉੱਥੋਂ ਕਹਿੰਦੇ ਸਟ੍ਰਾਬੇਰੀ ਵਗੈਰਾ ਤੋੜਦੇ ਆ। ਚਲੋ ਆਓ ਚੱਲੀਏ। ਆਪਾਂ ਮਾਨ ਫਾਰਮ ਆਏ, ਪੰਜਾਬੀਆਂ ਦੇ ਫਾਰਮ ਆ, ਸਟ੍ਰਾਬੇਰੀ ਵਗੈਰਾ ਇੱਥੇ ਪਿਕਅਪ ਕਰਨੀ ਆ। ਦੇਖੋ ਕਿੰਨਾ ਵਧੀਆ ਸੈਟਅਪ ਹੈ ਇਹਨਾਂ ਦਾ। ਵੈਨਕੂਵਰ ਤੋਂ ਲਾਗੇ ਹੀ ਆ ਬਿਲਕੁਲ, ਬੈਟਸਫੋਰਡ ਦੇ ਲਾਗੇ ਹੀ ਆ। ਬਹੁਤ ਵਧੀਆ ਸੈਟਅਪ ਹੈ ਇਹਨਾਂ ਦਾ। ਆ ਜੀ ਵੈਨਕੂਵਰ ਦਾ ਸਭ ਤੋਂ ਵੱਡਾ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ, ਨਿਸ਼ਾਨ ਸਾਹਿਬ ਝੂਲਦੇ ਖਾਲਸੇ ਦੇ। ਦੋਸਤੋ ਆਪਾਂ ਪਹੁੰਚ ਚੁੱਕੇ ਹਾਂ ਕੈਨੇਡਾ ਦੀ ਸਭ ਤੋਂ ਖੂਬਸੂਰਤ ਤੇ ਮਹਿੰਗੀ ਸਿਟੀ ਵੈਨਕੂਵਰ ਦੇ ਵਿੱਚ। ਤੇ ਹੁਣ ਅਸੀਂ ਆਏ ਹਾਂ ਸਟੈਨਲੀ ਪਾਰਕ। ਤੇ ਸਟੈਨਲੀ ਪਾਰਕ ਇਹਨਾਂ ਦੀ ਸਭ ਤੋਂ ਵੱਡੀ ਪਾਰਕ ਆ, ਇੱਥੇ ਕਹਿੰਦੇ ਸੌ ਏਕੜ ਦੇ ਵਿੱਚ ਫੈਲੀ ਆ। ਤੇ ਮੇਰੇ ਮਗਰ ਦੇਖੋ ਇਹ ਕੈਫੇ ਆ, ਲੱਗਦਾ ਨਾ ਜਿਵੇਂ ਘਰ ਆ, ਪਰ ਇੱਕ ਕੈਫੇ ਆ ਬਹੁਤ ਸੋਹਣਾ ਤੇ ਬਹੁਤ ਸੋਹਣੀ ਲੱਗੀ ਸਟੈਨਲੀ ਪਾਰਕ। ਤੇ ਇਹਦੇ ਆਪਾਂ ਹੁਣ ਨਾਲ ਨਾਲ ਆ ਜਾਓ ਵਲੌਗ ਬਣਾਉਣੇ ਆ ਤੇ ਨਾਲ ਨਾਲ ਆਪਾਂ ਚੱਲਦੇ ਆ। कैसा लग रहा है आपको?
ਅਜੇ ਤੇ ਵੈਨਕੂਵਰ ਦੇਖਦੇ ਆ, ਅਜੇ ਤੇ ਅਜੇ ਤਾਂ ਇੱਥੇ ਆਏ ਆ।
कैसा वैनकूवर अच्छा लगा आपको?
ਤੇ ਦੇਖਿਆ ਨਹੀਂ ਵੈਨਕੂਵਰ।
जो देखा ही नहीं, चलो देखना शुरू करते हैं फिर। ਦੇਖੋ ਜੀ ਕਿੰਨੇ ਸੋਹਣੀ ਪਾਰਕ ਆ, ਦੇਖੋ ਜੰਗਲ ਦੇ ਵਿੱਚ ਵਿੱਚ ਹੀ ਰਸਤਾ, ਜੰਗਲ ਦੇ ਨਹੀਂ ਪਾਰਕ ਦੇ ਵਿੱਚ ਹੀ ਜੰਗਲ ਬਣਿਆ ਪਿਆ।
ਗੁਲਸ਼ਾਨ ਆਇਆ ਇੱਧਰ,
ਸ਼ਾਨ।
ਬੇਰ ਨਾ ਆ ਜੇ। ਮੈਂ ਬੇਰ ਨਾ ਆ ਜੇ, ਹੁਣ ਭੱਜਾ ਹੋਊਗਾ। ਆ ਸਟੈਨਲੀ ਪਾਰਕ ਦੇ ਤੋਂ ਵਿਊ ਆ ਜੀ। ਆ ਇਹਨਾਂ ਦਾ ਬ੍ਰਿਜ ਆ, ਆ ਦੇਖ, ਆ ਉੱਪਰ ਵਹੀਕਲ ਜਾ ਰਹੇ, ਨਾਲ ਪਹਾੜ ਹੈ, ਇਸੇ ਕਰਕੇ ਜ਼ਿਆਦਾ ਮਹਿੰਗਾ ਵੈਨਕੂਵਰ ਵੀ ਪਹਾੜਾਂ ਦੇ ਬਿਲਕੁਲ ਆ ਦੇਖ ਸਾਰੇ ਪਾਸੇ ਪਹਾੜ ਆ। ਬਹੁਤ ਸ਼ਾਨਦਾਰ ਪਾਰਕ ਆ ਇੱਥੇ, ਬਹੁਤ ਸ਼ਾਂਤੀ ਆ। ਮੈਨੂੰ ਲੱਗਦਾ ਵੀ ਜਦੋਂ ਇੱਥੇ ਬਰਫ਼ ਪੈਂਦੀ ਹੋਣੀ ਹੈ ਹੋਰ ਬਹੁਤ ਸੋਹਣੀ ਲੱਗਦੀ ਹੋਣੀ, ਜੇ ਇਸ ਹਿਸਾਬ ਦੇ ਰੁੱਖ ਆ ਨਾ ਇੱਥੇ, ਆ ਸਾਰੇ ਪੱਤੇ ਜਿਹੜੇ ਝੜ ਜਾਂਦੇ ਹੋਣੇ ਤੇ ਬਹੁਤ ਸੋਹਣਾ ਲੱਗਦਾ ਹੋਣਾ। ਆ ਆਪਾਂ ਨੂੰ ਇੱਥੇ ਘੋੜੇ ਦੇ ਬੱਗੀ ਦੇ ਦਾ ਟੂਰ ਕਰਾਉਂਦੇ ਆ, ਬੱਗੀ ਦੇ ਉੱਤੇ ਆ ਸਟੈਨਲੀ ਪਾਰਕ ਦਾ ਸਾਰਾ ਟੂਰ ਕਰਾਉਂਦੇ, ਨਾਲ ਨਾਲ ਗਾਈਡਰ ਆ ਵਿੱਚ ਬੋਲ ਰਿਹਾ ਤੇ ਨਾਲ ਨਾਲ ਸਾਰਾ ਦੱਸੀ ਜਾਂਦੇ ਵੀ ਕਿੱਦਾਂ ਸਟੈਨਲੀ ਪਾਰਕ ਦੇ ਆਲੇ ਦੁਆਲੇ ਜਾਣਾ। ਆ ਵੈਨਕੂਵਰ ਸਿਟੀ ਦੇ ਵਿੱਚੋਂ ਦੀ ਜਾ ਰਹੇ ਆ ਜੀ। ਦੇਖੋ ਨਹੀਂ ਇਹ ਲਾਈਟਾਂ ਨੇ ਇਦਾਂ, ਇਹਨਾਂ ਨੇ ਉੱਤੇ ਤਾਰਾਂ ਬੰਨ੍ਹ ਕੇ ਨਾ ਉੱਪਰ ਆ ਕ੍ਰਾਸ ਦੇ ਸਾਈਨ ਵੀ ਇੱਧਰ ਦੋ ਲੈਣਾਂ 'ਚ ਨਹੀਂ ਜਾ ਸਕਦੇ, ਇੱਧਰ ਤੁਸੀਂ ਜਾ ਸਕਦੇ ਆ। ਵੀ ਉਹ ਦੂਜੇ ਨਹੀਂ ਲਾਏ ਕਿਉਂਕਿ ਇਹ ਮੇਬੀ ਕਾਫੀ ਜਦੋਂ ਥ੍ਰੀ ਲੇਨ ਰੋਡ ਆ, ਇਹ ਕਰਕੇ ਥ੍ਰੀ ਇੱਕ ਬੰਨੇ, ਥ੍ਰੀ ਇੱਕ ਬੰਨੇ। Very interesting building. ਆ ਕੈਨੇਡਾ ਪਲੇਸ ਦੇ ਵਿੱਚ ਨਾ ਰਾਈਡ ਆ ਬਾਈ, ਜਿਹੜਾ ਸਾਡਾ ਲੈ ਸਕਦਾ ਕੈਨੇਡਾ ਵਾਲਾ, ਤੇ ਇਹ ਫਲਾਈਓਵਰ ਰਾਈਡ ਆ। ਅਸੀਂ ਇਹਦੇ ਨਾਲ ਦੀ ਰਾਈਡ ਲਈ ਉੱਥੇ ਡਿਜ਼ਨੀ ਡਿਜ਼ਨੀਲੈਂਡ ਦੇ ਵਿੱਚ ਅਮਰੀਕਾ। ਸਾਡੇ ਬੰਦੇ ਲੱਗੇ ਕਿਉਂਕਿ ਅਸੀਂ ਕਿਹਾ ਅਸੀਂ ਤੇ ਲੈ ਆਏ ਰਾਈਡ ਆ, ਉਹ ਸਾਰੇ ਲੱਗੇ ਲਾਈਨਾਂ 'ਚ। ਇੱਧਰ ਤੁਸੀਂ ਵਿਊ ਦੇਖੋ, ਬਹੁਤ ਸ਼ਾਨਦਾਰ ਵਿਊ ਆ। ਤੇ ਉਹ ਪਰਲੀ ਸਾਈਡ ਆਪਾਂ ਜਾਣਾ ਜਿੱਥੇ ਕਾਮਾਗਾਟਾ ਮਾਰੂ ਜਹਾਜ਼ ਆਇਆ ਸੀ ਨਾ, ਉੱਥੇ ਜਾ ਕੇ ਆਪਾਂ ਉੱਥੇ ਵੀਡੀਓ ਬਣਾਉਣੇ ਆ। ਉਹ ਪਰਲੇ ਬੰਨੇ ਪੋਰਟ ਆ ਜਿੱਥੇ ਆ ਕੇ ਲੱਗਾ ਸੀ। ਇਹੀ ਜਗ੍ਹਾ ਉਹ ਵੈਨਕੂਵਰ ਜਿੱਥੇ ਆਪਣੇ ਪੰਜਾਬੀਆਂ ਨੂੰ ਵੜਨ ਨਹੀਂ ਦਿੱਤਾ ਇਹਨਾਂ ਨੇ ਉਹ ਟਾਈਮ ਦੇ ਉੱਤੇ ਉੱਨੀ ਸੌ ਅਠੱਤੀ ਦੇ ਵਿੱਚ। ਆਹ ਉਹ ਜਗ੍ਹਾ ਦੇ ਉੱਤੇ ਆ ਗਏ ਆ ਜਿੱਥੇ ਤੇਈ ਮਈ ਉੱਨੀ ਸੌ ਚੌਦਾਂ ਨੂੰ ਸਿੱਖਾਂ ਦਾ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਲੱਗਾ ਸੀ ਆ ਕੇ, ਤੇ ਇਹ ਕੈਨੇਡੀਅਨ ਗਵਰਨਮੈਂਟ ਨੇ ਹੁਣ ਜਿਹੜੀ ਇਹ ਜਗ੍ਹਾ ਜਿਹੜੀ ਆ ਇੱਥੇ ਯਾਦਗਾਰ ਬਣਾ ਦਿੱਤੀ ਆ। ਪਿੱਛੇ ਇੱਕ ਕਿਲੋਮੀਟਰ ਤੇ ਆ ਪੋਰਟ ਆ, ਉਹ ਪੋਰਟ ਦੇ ਉੱਤੇ ਆ ਕੇ ਜਹਾਜ਼ ਲੱਗਾ ਕਿਉਂਕਿ ਐਂਟਰੀ ਨਹੀਂ ਦਿੱਤੀ ਸਿੱਖਾਂ ਨੂੰ ਉਸ ਟਾਈਮ ਦੇ ਉੱਤੇ। ਇਹ ਸਿੱਖਾਂ ਦੀ ਹਿਸਟਰੀ ਦੇ ਵਿੱਚ ਇੱਕ ਬਹੁਤ ਇਤਿਹਾਸਿਕ ਜਗ੍ਹਾ ਵਾ ਕਿਉਂਕਿ ਉਸ ਟਾਈਮ ਦੇ ਉੱਤੇ ਦੋ ਮਹੀਨੇ ਉਹ ਜਹਾਜ਼ ਇੱਥੇ ਆ ਕੇ ਖੜਾ ਰਿਹਾ ਤੇ ਇੱਥੋਂ ਤੱਕ ਕਿ ਸਿੱਖਾਂ ਕੋਲ ਰਾਸ਼ਨ ਪਾਣੀ ਵੀ ਜਿਹੜਾ ਮੁੱਕ ਗਿਆ ਸੀ। ਤੇ ਉਸ ਟਾਈਮ ਦੇ ਉੱਤੇ ਜਿਹੜੀ ਖਾਲਸਾ ਦੀਵਾਨ ਸੁਸਾਇਟੀ ਸੀ ਇਹ ਲੰਗਰ ਪ੍ਰਸ਼ਾਦਾ ਪਹੁੰਚਾਉਂਦੇ ਰਹੇ, ਜਿਨ੍ਹਾਂ 'ਚ ਅੱਧਾ ਕਹਿੰਦੇ ਕਹਿੰਦੇ ਕੁਝ ਹੀ ਸਮਾਨ ਜਿਹੜਾ ਜਾਣ ਦਿੱਤਾ ਜਾਂਦਾ ਸੀ। ਤੇ ਪਰ ਇਸ ਘਟਨਾ ਨੇ ਨਾ ਇਮੀਗ੍ਰੇਸ਼ਨ ਪਾਲਿਸੀ ਕੈਨੇਡਾ ਦੀ ਬਦਲ ਕੇ ਰੱਖ ਦਿੱਤੀ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਇਤਿਹਾਸ, ਛੋਟੇ ਹੁੰਦੇ ਆ ਉੱਥੇ ਪੜ੍ਹਿਆ ਵਾ ਤੇ ਹੁਣ ਫਿਲਮ ਵੀ ਪਿੱਛੇ ਤਰਸੇਮ ਜੱਸੜ ਦੀ ਆਈ ਹੈ, ਇਤਿਹਾਸ ਸਾਰਿਆਂ ਨੂੰ।
ਅੱਜ ਸਾਡਾ ਵੈਨਕੂਵਰ ਦੇ ਵਿੱਚ ਤਕਰੀਬਨ ਤੀਸਰਾ ਦਿਨ ਆ ਤੇ ਦਿਨਾਂ ਦਾ ਚੇਤਾ ਭੁੱਲ ਗਿਆ। ਤੇ ਅਸੀਂ ਇੱਥੇ ਉੱਚੇ ਖੜੇ ਆ ਪਹਾੜੀ ਦੇ ਉੱਪਰ ਤੇ ਇੱਥੋਂ ਸਾਰਾ ਵੈਨਕੂਵਰ ਦਿਖਦਾ। ਦੇਖੋ ਆਹ ਦੂਰ ਤੱਕ ਦੇਖੋ, ਆਹ ਸਟੈਨਲੀ ਪਾਰਕ ਆ ਜਿੱਥੇ ਕੱਲ ਆਪਾਂ ਗਏ ਸੀ, ਆਹ ਬ੍ਰਿਜ ਆ ਉੱਧਰ, ਤੇ ਇੱਧਰ ਸਾਰਾ ਇਹ ਸਮੁੰਦਰ ਹੀ ਆ ਨਾ ਬਈ, ਸਾਰਾ ਪੋਰਟ ਲੱਗਦਾ। ਹਾਂ, ਨਾਲ ਸੀ ਆ, ਸੀ ਦੇ ਨਾਲ ਸਾਰਾ ਜਿਹੜਾ ਵੈਨਕੂਵਰ ਦਿਖਦਾ। ਆਪਾਂ ਸਾਈਪ੍ਰੈਸ ਮਾਊਂਟੇਨ ਆਏ ਆ ਵੈਨਕੂਵਰ ਦੇ, ਤੇ ਇੱਥੇ ਆ ਕੇ ਜਦੋਂ ਮੈਂ ਸਾਈਨ ਦੇਖਿਆ ਓਲੰਪਿਕ ਦਾ, ਤੇ ਮੈਂ ਫਿਰ ਬਾਅਦ 'ਚ ਪਤਾ ਲੱਗਾ ਵੀ ਦੋ ਹਜ਼ਾਰ ਦਸ ਦੇ ਵਿੱਚ ਵੈਨਕੂਵਰ ਦੇ ਵਿੱਚ ਓਲੰਪਿਕਸ ਵੀ ਹੋਈਆਂ ਸੀ। ਤੇ ਇੱਥੇ ਨਾ ਆਹ ਦੇਖੋ ਉੱਪਰ ਚੇਅਰ ਲਿਫਟ ਵੀ ਜਾਂਦੀ ਆ, ਤੇ ਇੱਥੇ ਉਹ ਰਾਈਡ ਵੀ ਹੈਗੀ ਜਿਹੜੀ ਜਿੱਥੇ ਆਪਣਾ ਤੁਸੀਂ ਰਾਈਡ ਦੇ ਉੱਪਰ ਬਹਿ ਕੇ ਤੇ ਸਾਰੇ ਵਿਊ ਦੇਖ ਸਕਦੇ ਆ। ਤੇ ਹੋਰ ਵੀ ਇੱਥੇ ਨਾਲ ਆ ਬਣਿਆ ਵਾ ਰਹਿਣ ਵਾਸਤੇ ਵੀ ਬਣਿਆ, ਇੱਥੇ ਲੌਜ ਵੀ ਬਣੀ ਆ ਰਹਿਣ ਵਾਸਤੇ, ਤੇ ਆ ਐਕਟੀਵਿਟੀਆਂ ਵੀ ਕਿੰਨੀਆਂ ਚੱਲ ਰਹੀਆਂ। ਐਕਸ ਥਰੋਇੰਗ ਹੈ, ਹਾਂ ਐਕਸ ਥਰੋਇੰਗ ਆ ਵੀ ਦੂਰੋਂ ਜਿਹੜਾ ਆਪਾਂ ਜਿਹੜਾ ਕੁਹਾੜੀ ਸੁੱਟਦੇ ਨਾ ਦੂਰ ਚਲਾ ਕੇ, ਉਹ ਸਾਰਾ ਕੁਝ ਇੱਥੇ ਚੱਲਦਾ। ਕਾਫੀ ਇੰਟਰਸਟਿੰਗ ਹੈ ਵੈਨਕੂਵਰ ਦਾ ਆਹ ਬੰਨਾ ਹੈ। ਲਾਗੇ ਹੀ ਵੈਨਕੂਵਰ ਤੋਂ ਤੁਸੀਂ ਅੰਦਰ ਹੀ ਅੰਦਰ ਜਿਹੜਾ ਤੁਹਾਨੂੰ ਅੱਧਾ ਘੰਟਾ ਲੱਗਦਾ, ਤੇ ਸਾਰੇ ਪਾਸੇ ਵਿਊ ਬਹੁਤ ਵਧੀਆ। ਮੈਨੂੰ ਤਾਂ ਅੱਜ ਕੱਲ੍ਹ ਇਹਨਾਂ ਦੇ ਫੁੱਲ ਹੀ ਬਹੁਤ ਸੋਹਣੇ ਲੱਗਦੇ ਜਿਹੜੇ ਇੱਥੇ ਨਿਕਲੇ ਆ। ਇਹਨਾਂ ਦੀ ਗਰਮੀਆਂ ਚੱਲ ਰਹੀਆਂ ਨਾ ਕੈਨੇਡਾ ਦੀਆਂ, ਤੇ ਫੁੱਲ ਬਹੁਤ ਸੋਹਣੇ ਆ। ਆਜੋ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਐਕਟੀਵਿਟੀਆਂ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਕੈਨੇਡਾ ਦੇ ਵਿੱਚ ਨਾ ਇੱਕ ਚੀਜ਼ ਬੜੀ ਉਹ ਇਹ ਆ ਵੀ ਹਰ ਇੱਕ ਚੀਜ਼ ਦਾ ਜਿਹੜਾ ਜਿਹੜਾ ਪ੍ਰਾਈਸ ਆ ਨਾ ਬਹੁਤ ਜ਼ਿਆਦਾ ਹਾਈ ਆ। ਇੱਥੋਂ ਤੱਕ ਕਿ ਜਿਹੜੀਆਂ ਹੁਣ ਨੈ- ਨੈਸ਼ਨਲ ਪਾਰਕਾਂ ਹੁੰਦੀਆਂ ਉਹਨਾਂ ਦੀ ਐਂਟਰੀ ਵੀ ਜਿਹੜੀ ਆ ਉਹ ਇਹਨਾਂ ਨੇ ਕੱਲੀ ਐਂਟਰੀ ਪੱਚੀ ਪੱਚੀ ਤੀਹ ਤੀਹ ਡਾਲਰ ਆ। ਉਸ ਤੋਂ ਬਾਅਦ ਅੰਦਰ ਜਾ ਕੇ ਰਾਈਡਾਂ ਦੇ ਜਿਹੜੇ ਪੈਸੇ ਆ ਉਹ ਬਹੁਤ ਜ਼ਿਆਦਾ ਵਾ। ਜਿੱਦਾਂ ਮੰਨ ਲਓ ਵੀ ਸੌ ਡਾਲਰ ਦੇ ਲਾਗੇ, ਸੱਤਰ ਡਾਲਰ ਇੱਦਾਂ ਪੈਸੇ ਰੱਖੇ ਆ, ਜਿਹੜੇ ਕਿ ਆਸਟ੍ਰੇਲੀਆ 'ਚ ਨੈਸ਼ਨਲ ਪਾਰਕਾਂ ਦੇ ਐਂਟਰੀ ਤੇ ਆਪਾਂ ਕੋਈ ਨਹੀਂ ਭਰਦੇ। ਦੋਸਤੋ, ਆਪਾਂ ਖੜੇ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਾਈਟ ਰੌਕ ਪੀਅਰ ਪੇਅਰ ਦੇ ਉੱਤੇ, ਤੇ ਇਹ ਕੈਨਾ- ਕੈਨੇਡਾ ਦਾ ਲੌਂਗੈਸਟ ਪੇਅਰ ਲੌਂਗੈਸਟ ਪੇਅਰ ਆ, ਉੱਨੀ ਸੌ ਚੌਦਾਂ ਦੇ ਵਿੱਚ ਇਹ ਬਣਿਆ। ਤੇ ਆ ਦੇਖੋ ਇੱਥੇ ਕਿੰਨੀ ਆਵਾਜਾਈ, ਰਾਤ ਦੇ ਦਸ ਵਜੇ ਆ ਤੇ ਤਕਰੀਬਨ ਅਸੀਂ ਇਹਦੇ ਲੰਘ ਕੇ ਆਏ ਪਾਰਕਿੰਗ ਦੇ ਵਿੱਚੋਂ। ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਅਹ ਆਪਣੀਆਂ ਇੰਡੀਅਨ ਗੋਰਿਆਂ ਦੀਆਂ ਸਾਰੀਆਂ ਦੁਕਾਨਾਂ ਭਰੀਆਂ ਪਈਆਂ ਸੀ ਸੰਗਤਾਂ ਦੇ ਨਾਲ, ਉੱਤੋਂ ਕੈਨੇਡਾ ਡੇ ਆਉਣ ਵਾਲਾ। ਤੇ ਨਾਲ ਹੀ ਨਾ ਇਹਦੇ ਉਹ ਬਾਰਡਰ ਆ ਆਪਣਾ ਕੈਨੇਡਾ, ਅਮਰੀਕਾ ਕੈਨੇਡਾ ਦਾ ਬਾਰਡਰ ਆ, ਪਾਣੀ ਦੇ ਵਿੱਚ ਹੀ ਆ, ਦੂਰੋਂ ਤੁਹਾਨੂੰ ਦਿਖਾ ਨਹੀਂ ਸਕਦੇ, ਤੇ ਇਹਦੇ ਨਾਲ ਹੀ ਬਾਰਡਰ ਹੈ। ਇਹ ਕਰਕੇ ਲੋਕੀ ਜਿਹੜਾ ਇੱਥੇ ਕਾਫੀ ਵਿਜ਼ਿਟ ਕਰਨ ਆਉਂਦੇ ਆ। ਇਹ ਵਾਹਵਾ ਫੇਮਸ ਆ। ਤੇ ਇਹਦੀਆਂ ਲਾਈਟਾਂ ਸ਼ਾਇਦ ਹੁਣ ਥੋੜੀ ਦੇਰ ਤੱਕ ਜਗ ਜਾਣਗੀਆਂ, ਤੁਹਾਨੂੰ ਲਾਈਟਾਂ ਵੀ ਦਿਖਾਉਣੇ ਆ। ਆ ਜਾਓ। ਇਹ ਰਾਤ ਦਾ ਵਿਊ ਆ ਜੀ ਵਾਈਟ ਰੌਕ ਪੀਅਰ ਦਾ। ਆ ਦੇਖੋ ਸਾਰਾ ਵਾਈਟ ਰੌਕ ਦੀ ਸਿਟੀ ਜਿਹੜੀ ਲੱਗ ਸ਼ਹਿਰ ਆ, ਲਾਗੇ ਲਾਗੇ ਛੋਟਾ ਸ਼ਹਿਰ ਆ, ਜਗਣ ਡਿਆ ਬਿਲਕੁਲ।
ਬਹੁਤ ਸੋਹਣਾ ਲੱਗ ਰਿਹਾ। ਇੱਧਰ ਸੂਰਜ ਹੁਣੇ ਡੁੱਬ ਕੇ ਹਟਿਆ ਹਲੇ। ਆ ਦੇਖ ਦੋਸਤੋ, ਆਪਾਂ ਜਾ ਰਹੇ ਹਾਂ ਵੈਨਕੂਵਰ ਤੋਂ ਵਿਕਟੋਰੀਆ, ਤੇ ਤੁਹਾਨੂੰ ਜਿੱਦਾਂ ਪਤਾ ਵੀ ਵਿਕਟੋਰੀਆ ਜਿਹੜਾ ਵਾ ਬਹੁਤ ਸੋਹਣਾ ਇੱਕ ਆਈਲੈਂਡ ਆ, ਤੇ ਅਸੀਂ ਨਾ ਫੈਰੀ ਤੇ ਸਫ਼ਰ ਕਰ ਰਹੇ ਹਾਂ। ਬਹੁਤ ਵੱਡੀ ਫੈਰੀ ਆ, ਤੇ ਇਹ ਫੈਰੀ ਜਿਹੜੀ ਬੀਸੀ ਫੈਰੀਜ਼ ਜਿਹੜੀ ਨੈਟਵਰਕ ਹੈ ਉਹ ਚਲਾਉਂਦਾ। ਤੇ ਮੈਂ ਪੜ੍ਹ ਕੇ ਬੜਾ ਹੈਰਾਨ ਹੋਇਆ ਕਿ ਵੀਹ ਮਿਲੀਅਨ ਬੰਦਾ ਜਿਹੜਾ ਸਾਲ ਦਾ ਉਹ ਟਰੈਵਲ ਕਰਦਾ ਇਹਨਾਂ ਫੈਰੀਆਂ ਦੇ ਉੱਤੇ, ਤੇ ਲਾਰਜੈਸਟ ਵਰਲਡ ਦਾ ਨੈਟਵਰਕ ਆ ਜਿਹੜਾ ਬੀਸੀ ਫੈਰੀ ਦਾ, which is very very interesting. ਤੇ ਇਹ ਫੈਰੀ ਜਿਹੜੀ ਆ ਡੇਢ ਘੰਟਾ ਲੈਂਦੀ ਆ ਵੈਨਕੂਵਰ ਤੋਂ ਜਿੰਨੇ ਵੀ ਜਾਣਾ ਹੋਵੇ, ਲਗਭਗ ਇਹ ਬੁੱਕ ਹੀ ਰਹਿੰਦੀ ਆ। ਬਹੁਤ ਵੱਡੀ ਫੈਰੀ ਆ, ਵਿੱਚੇ ਤੁਹਾਡੀ ਗੱਡੀ ਵੀ ਜਾ ਸਕਦੀ ਹੈ। ਸੱਤਰ ਡਾਲਰ ਇਹ ਗੱਡੀ ਦੇ ਲੈਂਦੇ ਆ ਤੇ ਅਰਾਊਂਡ ਵੀਹ ਡਾਲਰ ਪਰ ਪੈਸੇਂਜਰ ਪਲੱਸ ਟੈਕਸ ਟੁਕਸ ਪਾ ਕੇ ਜਿੱਦਾਂ ਤੁਸੀਂ ਦੋ ਜਾਣੇ ਆ ਤੇ ਤੁਹਾਡਾ ਜਿਹੜਾ ਦੋ ਸੌ ਡਾਲਰ ਲੱਗ ਜਾਂਦਾ। ਪਰ ਵਿਊ ਬਹੁਤ ਸੋਹਣੇ ਆ ਫੈਰੀ ਦੇ ਉੱਤੋਂ, ਤੇ ਬਹੁਤ ਵੱਡੀ ਫੈਰੀ ਆ। ਚਾਰ ਚਾਰ ਕੇ ਪੰਜ ਲੈਵਲ ਆ ਜਿਹੜੇ ਉਹ ਥੱਲਿਓਂ ਗੱਡੀਆਂ ਤੋਂ ਲੈ ਕੇ ਉੱਪਰ ਤੱਕ। ਤੇ ਤੁਸੀਂ ਦੇਖੋ ਆਲੇ ਦੁਆਲੇ ਵਿਊ ਕਿੰਨੇ ਸੋਹਣੇ। ਅਸੀਂ ਸਵੇਰੇ ਸਵੇਰ ਜਿਹੜਾ ਸੱਤ ਵਜੇ ਵਾਲੀ ਫੈਰੀ ਤੇ ਚੜ੍ਹੇ ਆ, ਤੇ ਤੁਹਾਨੂੰ ਮੈਂ ਥੋੜ੍ਹੇ ਜਿਹੇ ਫੈਰੀ ਦੇ ਅਸੀਂ ਵੀਡੀਓ ਬਣਾ ਕੇ ਦਿਖਾ ਦਿੰਦੇ ਹਾਂ ਕਿ ਕਾਫੀ ਵੱਡੀ ਫੈਰੀ ਆ। ਤੇ ਬਾਕੀ ਜਿਹੜਾ ਸਾਰਾ ਵਲੌਗ ਆ ਉਹ ਤੇ ਉੱਥੇ ਜਾ ਕੇ ਬਣਨਾ ਵਿਕਟੋਰੀਆ ਹੀ। ਪਰ ਆਜੋ ਮੈਂ ਤੁਹਾਨੂੰ ਫੈਰੀ ਦੇ ਨਾਲ ਨਾਲ ਥੋੜ੍ਹਾ ਜਿਹਾ ਆਕਾਸ਼ ਨੂੰ, ਕੈਮਰਾਮੈਨ ਆਕਾਸ਼ਦੀਪ ਸਿੰਘ ਨੂੰ ਕਹੂੰਗਾ ਵੀ ਇੱਕ ਵਾਰੀ ਮਾੜੀਆਂ ਮਾੜੀਆਂ ਵੀਡੀਓ ਦਿਖਾ ਦੇ ਵੀ ਕਿੱਦਾਂ ਦਾ ਹਿਸਾਬ ਕਿਤਾਬ ਹੈ ਫੈਰੀ ਦਾ। ਜ਼ਿਆਦਾ ਪਬਲਿਕ ਵਿਊ ਹੈ ਕਰਕੇ ਆਪਾਂ ਲੈ ਨਹੀਂ ਸਕਦੇ, ਬਟ ਜਿੰਨਾ ਕੁ ਆਪਾਂ ਨਾਲ ਲੈ ਲੈਂਦੇ ਹਾਂ। ਆਜੋ ਦਿਖਾ ਦੇ ਮਾੜਾ ਜਿਹਾ ਵੀ ਕਿੱਦਾਂ ਕਿੱਦਾਂ ਅੰਦਰ ਆਪਣੇ ਬੰਦਿਆਂ ਤੱਕ ਇੱਥੇ ਬੈਠੇ ਆਪਣੇ ਨਾਲ ਦੇ, ਉਹਨਾਂ ਦਾ ਦਿਖਾ ਦੇ ਮਾੜਾ ਜਿਹਾ।
ਇੱਥੇ ਕਿ ਜੈਲੀ ਫਿਸ਼ਾਂ ਲੱਗੀਆਂ।
ਆਹ ਦੇਖੋ ਫੈਰੀ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਐਡਜਸਟ ਹੋ ਜਾਂਦੀਆਂ। ਹੁਣ ਗੱ- ਫੈਰੀ ਦੇ ਵਿੱਚ ਹੀ ਆਪਾਂ ਗੱਡੀਆਂ ਲਾਈਆਂ ਤੇ ਉਤਰਨ ਵਾਲੇ ਹੋਣੇ ਸੀ। ਤੇ ਮੈਂ ਤੁਹਾਨੂੰ ਮਾੜਾ ਜਿਹਾ ਫੈਰੀ ਦਾ ਬਾਹਰੋਂ ਦਿਖਾਉਣਾ ਵਿਊ। ਆਹ ਸਾਡਾ ਕੁਰਬਾਨ ਸਿੰਘ, ਕੁਲਸ਼ਾਨ, ਅਮਨਦੀਪ। ਆਹ ਦੇਖੋ ਬਾਹਰੋਂ ਮਾੜਾ ਜਿਹਾ ਵਿਊ ਦੇਖੋ, ਸੂਰਜ ਚੜ੍ਹ ਰਿਹਾ ਸਵੇਰੇ ਸਵੇਰੇ ਤੇ ਫੈਰੀ ਡੌਕ ਤੇ ਲੱਗ ਗਈ ਆ ਕੇ। ਅਠਾਰਵੀਂ ਸਦੀ ਵਿੱਚ ਬਣਿਆ ਸ਼ਹਿਰ ਵਿਕਟੋਰੀਆ ਇੱਕ ਟਾਪੂ ਆ। ਉੱਥੇ ਅਸੀਂ ਬਾਈ ਫੈਰੀ ਆਏ ਆ ਵੈਨਕੂਵਰ ਤੋਂ ਘੁੰਮਣ। ਪਹਿਲਾਂ ਆਪਾਂ ਫੈਰੀ ਦੇ ਵਿੱਚ ਦੇਖਿਆ ਸੀ ਤੇ ਆਹ ਸ਼ਹਿਰ ਦੇ ਮਾੜੇ ਦਰਸ਼ਨ ਕਰੋ, ਸੋਹਣਾ ਸ਼ਹਿਰ ਲੱਗਣ ਡਿਆ। ਆਹ ਸਾਹਮਣੇ ਬਰਫ਼ ਦੇ ਪਹਾੜ ਆ ਬਿਲਕੁਲ, ਆਹ ਦੇਖੋ ਪਹਾੜਾਂ ਦੇ ਵਿੱਚ ਵਸਿਆ ਤੇ ਆਸੇ ਪਾਸੇ ਸਮੁੰਦਰ ਆ ਇਹਦੇ ਸਾਰਾ।
ਬੜੀ ਕਲੱਬ ਵੀ ਹੈਗਾ।
ਵਿਕਟੋਰੀਆ ਦੇ ਵਿੱਚ ਫਿਸ਼ਰਮੈਨ ਵਾਰਫ ਤੇ ਖੜੇ ਆ। ਯਾਰ ਇਹ ਨਾ ਜਿਹੜਾ ਵਾਰਫ ਆ, ਦੇਖੋ ਹੈ ਤੇ ਲਾਗੇ ਬੋਟਾਂ ਵਾ, ਪਰ ਇੱਥੇ ਨਾ ਫਲੋਟਿੰਗ ਹਾਊਸ ਆ ਤੇ ਥੋੜੀਆਂ ਸ਼ਾਪਾਂ। ਇਹ ਜਿਹੜੇ ਫਲੋਟਿੰਗ ਹਾਊਸ ਆ ਨਾ, ਇੱਧਰ ਦੇਖੋ, ਇਹ ਲੋਕ ਲੋਕ ਇਹਦੇ 'ਚ ਰਹਿੰਦੇ ਆ, ਹੈ ਪ੍ਰਾਈਵੇਟ ਹੋਮ ਆ ਸਾਰੇ। ਬਟ ਆਪਾਂ ਜਿਹੜਾ ਵਾ ਇੱਕ ਕੁਇਕ ਸਨੀਕ ਲੈ ਸਕਦੇ ਹਾਂ, ਕੁਇਕ ਪੀਕ ਲੈ ਸਕਦੇ ਉਹਨਾਂ ਦੀ। ਆ ਜਾਓ, ਕਿੱਡਾ ਸੋਹਣਾ ਦੇਖੋ, ਇਹ ਸਾਰੇ ਘਰ ਉਹਦੇ ਤੇ ਘਰ ਦੇਖੋ ਥੱਲੇ ਫਲੋਟ ਕਰਦੇ ਪਾਣੀ। ਆ ਜਾਓ, ਤੁਹਾਨੂੰ ਅੱਗੇ ਦਿਖਾਉਣੇ ਆ, ਅੱਗੇ ਆਓ। ਆਹ ਦੇਖੋ, ਇੱਧਰਲੀ ਸਾਈਡ ਵੀ ਰੈਜ਼ੀਡੈਂਟ ਰਹਿੰਦੇ ਆ। ਕਿੰਨੇ ਸੋਹਣੇ ਸੋਹਣੇ ਦੇਖੋ, ਨਾਲੇ ਨਾ ਗੁਲਦਸਤੇ ਬਾਹਰ ਫੁੱਲਾਂ ਦੇ ਗੁਲਦਸਤੇ ਲਾਏ ਹਨ। ਤੇ ਇਹਨਾਂ ਦਾ ਮੌਸਮ ਅੱਜ ਕੱਲ੍ਹ ਬਹੁਤ ਸੋਹਣਾ, ਫੁੱਲ ਨਿਕਲੇ ਹੀ ਬਹੁਤ ਸੋਹਣੇ ਆ, ਹਰੇਕ ਤਰ੍ਹਾਂ ਦਾ ਫੁੱਲ ਨਿਕਲਿਆ। ਕਈਆਂ ਨੇ ਆਪਣੀਆਂ ਬੇੜੀਆਂ ਵੀ ਰੱਖੀਆਂ ਇਹਦੇ 'ਚ, ਜਿੱਦਾਂ ਪ੍ਰਾਈਵੇਟ ਬੋਟਾਂ ਹੀ ਆ। ਤੇ ਪਰ ਇੱਥੋਂ ਇੱਕ ਟੈਕਸੀ ਬੋਟ ਵੀ ਜਾਂਦੀ ਜਿਹੜੀ ਤੁਹਾਨੂੰ ਲੈ ਕੇ ਤੁਸੀਂ ਸੈਰ ਵਗੈਰਾ ਕਰ ਸਕਦੇ ਹੋ ਅੰਦਰ ਜਾ ਕੇ ਪਾਣੀ ਦੇ ਵਿੱਚ। ਤੇ ਆ ਪੈਸੀਫਿਕ ਓਸ਼ਨ ਆ, ਸਮੁੰਦਰ ਦਾ ਪਾਰਟ ਆ ਜਿਹੜਾ। ਆਹ ਦੇਖੋ ਇੱਧਰਲੀ ਸਾਈਡ ਆ ਵੱਡੀ ਬੋਟ ਵੀ ਆ ਕੇ ਲੱਗੀ ਆ, ਨਾਲ ਹੀ ਘਰ ਆ। ਆ ਕੁਲਸ਼ਾਨ ਹੋਣੀ ਦੇਖਣ ਦੇ ਅੱਗੇ। ਇੱਧਰੋਂ ਦੇਖੋ ਪਿੱਛੇ ਕਿੱਡਾ ਸੋਹਣਾ ਵਿਊ ਆ। ਅੱਛਾ ਹਾਊਸ ਹੈ ਵੀ, ਓਕੇ, ਇਹ ਬੋਟ ਨਹੀਂ ਹੈ, ਇਹ ਘਰ ਹੈ। ਵਾਹ, ਇਹ ਬੋਟ ਸ਼ੇਪ ਹਾਊਸ ਹੈ। Very done, very well done Kulshan. Kulshan ਨੇ ਮੈਨੂੰ ਦੱਸਿਆ ਵੀ ਇਹ ਵੀ ਘਰ ਹੀ ਆ, ਬੋਟ ਨਹੀਂ ਹੈਗੀ। ਇੱਧਰੋਂ ਆ ਕੇ ਅੱਗੇ ਆ ਕੇ ਦੇਖਦੇ ਹਾਂ, ਇੱਧਰ ਆਓ ਦੇਖੋ। ਤਕਰੀਬਨ ਇਹ ਮੈਨੂੰ ਲੱਗਦਾ ਵੀ ਤੀਹ ਕੁ ਘਰ ਆ, ਤੀਹ ਕੁ। ਦੇਖੋ ਕਿੰਨਾ ਸੋਹਣਾ ਵਿਊ ਹੈ ਨਾ।
ਥੋੜ੍ਹੇ ਜ਼ਿਆਦਾ ਲੱਗਦੇ ਉਹ ਪਰਲੀ ਸਟਰੀਟਾਂ ਵੀ ਥੋੜ੍ਹੀਆਂ ਜ਼ਿਆਦਾ ਲੱਗਦੇ ਆ।
ਹਾਂ, ਮੇਬੀ ਤੀਹ ਤੋਂ ਚਾਲੀ ਹੋਣਗੇ, ਇੰਨੇ ਕੁ ਘਰ ਲੱਗਦੇ ਆ।
ਪਰ ਸੋਹਣੇ ਬਹੁਤ ਆ।
ਸਹੀ ਗੱਲ, ਬਹੁਤ ਸੋਹਣੇ। ਆਪਾਂ ਖੜੇ ਆ ਜੀ ਵੈਨਕੂਵਰ ਦੀ ਬਿਊਟੀਫੁਲ ਸਿਟੀ ਕਹਿ ਲਓ, ਆਈਲੈਂਡ ਕਹਿ ਲਓ, ਵਿਕਟੋਰੀਆ ਦੇ ਵਿੱਚ। ਤੇ ਮੇਰੇ ਮਗਰ ਹੈਗਾ ਵਾ ਪਾਰਲੀਮੈਂਟ ਬਿਲਡਿੰਗ। ਅਠਾਰਵੀਂ ਸਦੀ ਦੀ ਬਿਲਡਿੰਗ ਆ, ਇੰਨੀ ਸ਼ਾਨਦਾਰ ਇਮਾਰਤ ਹੈ ਨਾ ਵੀ ਦੇਖ ਜੀ ਕਰਦਾ ਦੇਖੀ ਜਾਈਏ, ਦੇਖੀ ਜਾਈਏ। ਤੇ ਮੇਰੇ ਮਗਰ ਸਟੈਚੂ ਹੈਗਾ ਕੁਈਨ ਐਲਿਜ਼ਾਬੈਥ ਦਾ ਸਟੈਚੂ ਆ ਨਾਲ ਹੀ। ਤੇ ਮੈਂ ਤੁਹਾਨੂੰ ਸ਼ਹਿਰ ਦੀ ਵਾਈਬ ਚੈੱਕ ਕਰਾਉਣਾ। ਦੇਖੋ ਕਿੰਨਾ ਸੋਹਣਾ ਸ਼ਹਿਰ ਹੈ ਯਾਰ ਵਿਕਟੋਰੀਆ, ਇੱਕ ਟੂਰਿਸਟ ਪਲੇਸ ਆ, ਪਰ ਇਹਨਾਂ ਨੇ ਨਾ ਇਹ ਸ਼ਹਿਰ ਦੀ ਵਾਈਬ ਹੀ ਵੱਖਰੀ ਆ ਜਿੱਦਾਂ ਸਾਰੇ ਕੈਨੇਡਾ ਨਾਲੋਂ। ਅਸੀਂ ਚੈੱਕ ਕੀਤਾ ਇੱਥੇ ਡਬਲ ਟੇਕਰ ਬੱਸਾਂ, ਜਿਹਦਾ ਨਾਲ ਆਪਣੀਆਂ ਹਰ ਇੱਕ ਜਗ੍ਹਾ ਉਹਨਾਂ ਨੇ ਫੁੱਲ ਟੰਗੇ ਆ। ਤੇ ਇੱਧਰ ਸ਼ਹੀਦਾਂ ਨੂੰ ਵੀ ਯਾਦ ਕੀਤਾ ਉਹਨਾਂ ਨੇ ਆਪਣਿਆਂ ਨੂੰ। ਉੱਪਰਲੇ ਬੰਨੇ ਉਹ ਸਟੈਚੂ ਆ ਜਿਹੜਾ ਫੌਜੀਆਂ ਦੇ ਸਟੈਚੂ ਵੀ ਆ, ਕੈਨੇਡਾ ਦਾ ਝੰਡਾ ਮਿਡਲ ਚ ਲਾਇਆ ਪਿਆ ਵਾ। ਬਹੁਤ ਸੋਹਣੀ ਵਾਈਬ ਆ ਇਸ ਪਲੇਸ ਦੀ। ਤੇ ਨਾਲ ਹੀ ਇੱਧਰ ਡੈਕ ਆ ਪਰਲੀ ਸਾਈਡ ਦੇ ਉੱਤੇ। ਆਜੋ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਆਜੋ।
ਬਹੁਤ ਸੋਹਣੀ ਜਿਹੜੀ ਆ ਉਹ ਵਾਈਬ ਆ ਪਲੇਸ ਦੀ, ਚੰਗਾ ਲੱਗਾ ਆ ਕੇ ਇੱਥੇ। ਤੇ ਪਹਿਲੋਂ ਹੀ ਸੋਚਿਆ ਸੀ ਵੀ ਪਤਾ ਨਹੀਂ ਫੈਰੀ ਤੇ ਚੱਲੇ ਆ ਵੀ ਉੱਥੇ ਜਾਣਾ ਵਰਥ, ਪਰ ਇੱਥੇ ਆ ਕੇ ਪਤਾ ਲੱਗਾ ਵੀ ਆਹ ਬਿਲਡਿੰਗ ਇੰਨੀ ਸ਼ਾਨਦਾਰ ਹੈ, ਇੰਨੀ ਇਮਾਰਤ, ਬਹੁਤ ਵੱਡੀ ਬਿਲਡਿੰਗ ਆ। ਦੇਖੋ, ਚੱਲ ਰੁਬਾਨ ਆ ਗਿਆ। ਹੈਂ, ਕੀ ਹੋ ਗਿਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਲੇਡੀ ਬੱਗ।
ਲੇਡੀ ਬੱਗ ਕਿੱਥੇ ਆ? ਲੇਡੀ ਬੱਗ ਲੈ ਲਿਆ। ਇੱਕ ਮਿੰਟ, ਉਹ ਲੇਡੀ ਬੱਗ ਲੈ ਆ, ਲੇਡੀ ਬੱਗ ਮੈਨੂੰ ਡਾਉਣਾ ਦਾ ਦੇਖੀ।
ਨਾ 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 ਨਾ।
ਏ ਆਈ ਨੋ। ਦੇਖੋ ਜੀ, ਕਿੱਡੀ ਸੋਹਣੀ ਬਿਲਡਿੰਗ ਹੈ ਵੀ, ਦੀ ਐਮਪ੍ਰੈਸ, ਮੈਨੂੰ ਲੱਗਦਾ ਹੋਟਲ ਹੈ ਸ਼ਾਇਦ। ਇੱਥੇ ਟੂਰ ਲੈ ਕੇ ਜਾਂਦੇ ਬੱਸਾਂ ਦੇ ਦੇ ਚਾਈਨਾ ਟਾਊਨ ਦੇ ਵਿੱਚ। ਤੇ ਇਹ ਚਾਈਨਾ ਟਾਊਨ ਜਦੋਂ ਵਿਕਟੋਰੀਆ ਦੇ ਵਿੱਚ ਗੋਲਡ ਰਸ਼ ਪਿਆ ਸੀ, ਉਸ ਟਾਈਮ ਦੇ ਉੱਤੇ ਬਹੁਤ ਸਾਰੇ ਜਿਹੜੇ ਚਾਈਨੀਜ਼ ਪੀਪਲ ਇੱਥੇ ਆਏ ਸੀ। ਉਸ ਤੋਂ ਬਾਅਦ ਇਹ ਚਾਈਨਾ ਟਾਊਨ ਸਟੈਬਲਿਸ਼ ਹੋਇਆ ਤੇ ਇਹ ਪਿੱਛੇ ਸਾਰਾ ਚਾਈਨਾ ਟਾਊਨ ਹੈ। ਪਰ ਜਿਹੜੀ ਮੇਨ ਚੀਜ਼ ਅਸੀਂ ਦੇਖਣ ਆਏ ਆ ਫੈਂਟਨ ਐਲੀ। ਇਹ ਨਾਰਥ ਆ ਦੇਖੋ ਉੱਪਰ ਲੱਗਾ ਬੋਰਡ ਫੈਂਟਨ ਐਲੀ। ਇਹ ਨਾਰਥ ਅਮਰੀਕਾ ਦੀ ਸਭ ਤੋਂ ਨੈਰੋ ਸਟਰੀਟ ਸੀ ਤੇ ਇਹ ਪਹਿਲੋਂ ਇਸ ਇੱਥੇ ਜੂਆ, ਗੈਂਬਲਿੰਗ ਇਹ ਸਾਰੇ ਜਿਹੜੇ ਚੱਲਦੇ ਸੀ, ਪਰ ਅੱਜ ਇੱਥੇ ਜਿਹੜੀਆਂ ਆਰਟ ਗੈਲਰੀਆਂ ਤੇ ਹੋਰ ਅੰਦਰ ਮਿਊਜ਼ੀਅਮ ਬਣੇ ਆ। ਇਹ ਸਭ ਤੋਂ ਤੰਗ ਸਟਰੀਟ ਹੀ ਨਾਰਥ ਅਮਰੀਕਾ ਦੀ ਕਹਿੰਦੇ। ਤੇ ਆਪਾਂ ਅੰਦਰ ਜਾ ਕੇ ਦੇਖਦੇ ਹਾਂ, ਆਜੋ, let's go. China town the ਫੈਂਟਨ ਐਲੀ ਦੇ ਵਿੱਚ ਆਪਾਂ ਆ ਗਏ, ਆਜੋ ਤੁਹਾਨੂੰ ਮੈਂ ਦਿਖਾਉਣਾ। ਦੇਖੋ ਕਿੰਨੀ ਭੀੜੀ ਗਲੀ ਹੈ। ਕਿਸੇ ਟਾਈਮ ਤੇ ਇਹ ਜਵਾਰੀਆਂ ਦਾ ਅੱਡਾ ਹੁੰਦਾ, ਅੱਜ ਸਾਰੇ ਇੱਥੇ ਬਣ ਗਏ ਆ। ਦੇਖੋ ਫਰਨੀਚਰ ਤੇ ਆਰਟ ਗੈਲਰੀਆਂ, ਕਿੰਨੀਆਂ ਵਧੀਆ ਦੁਕਾਨਾਂ ਨੇ। ਇੱਧਰ ਵੀ ਆਰਟ ਗੈਲਰੀ ਦੀ ਸ਼ਾਪਾਂ ਨੇ। ਆ ਥੋੜਾ ਇਹਨਾਂ ਨੇ ਖੁੱਲਾ ਕਰਤਾ ਕੰਮ। ਉਹ ਦੇਖ, ਨਿਆਣੇ ਗਾਲਾਂ ਕੱਢਦੇ ਇੱਥੇ। ਆਹ ਦੇਖੋ ਮਿਊਜ਼ੀਅਮ ਵੀ ਹੈਗਾ, ਵਿਕਟੋਰੀਆ ਮਿਊਜ਼ੀਅਮ। ਦੇਖੋ ਸਾਰੀਆਂ ਸ਼ਾਪਾਂ ਦੇਖੋ। ਇਧਰੋਂ ਦੂਜੀ ਸਾਈਡ ਦੇ ਤੋਂ ਹੁਣ ਜਾ ਕੇ ਨਿਕਲ ਜਾਂਦੀ ਹੈ। ਚਲੋ ਚੱਲ,
ਨਾ ਬਣਾਇਆ ਮੈਂ ਗੱਡੀ ਦੇ ਵਿੱਚ। ਇੱਕ ਵੀ ਉੱਤਰ ਆਓ ਤੇ
ਉਹ ਆ ਗਏ ਫੈਰੀ ਚੋਂ ਬਾਹਰ ਹੈ। ਆਹ ਦੇਖ ਇੱਧਰ ਲੋਕੀ ਜਾ ਰਹੇ ਜਹਾਜ਼ ਦੇ ਡੈਕ ਨੂੰ। ਇੱਧਰ ਆ ਗਏ ਬਾਹਰ ਅਸੀਂ। ਏ ਆ ਚੱਕੋ ਜੀ, ਆ ਉਧਰ ਪਰੇ ਲਾਈਨ ਲੱਗੀ, ਲੋਕੀ ਤਿਆਰ ਹੈ ਫੈਰੀ ਚੜਨ ਦੀ। ਆਹ ਦੇਖੋ ਕਿੱਦਾਂ ਪਾਰਕਿੰਗ ਲਾਈਨ ਲੱਗੀ ਹੈ। ਹੁਣ ਅਸੀਂ ਸਿੱਧਾ ਹੀ ਜਾਣਾ ਸ਼ੁੱਧ ਵੈਸ਼ਨੂੰ ਢਾਬਾ ਸਰੀ ਵਾਲੇ। ਮਿਲਦੇ ਆ ਜੀ।